ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ। ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ, ਤਾਂ ਕਿਛ ਪਾਏ ਮਾਨ। ਤਾਂ ਕਿਛ ਪਾਏ ਮਾਨ। ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ, ਤਾਂ ਕਿਛ ਪਾਏ ਮਾਨ।
ਤਾਂ ਕਿਛ ਪਾਏ ਮਾਨ।
ਤਾਂ ਕਿਛ ਪਾਏ ਮਾਨ, ਤਾਂ ਕਿਛ ਪਾਏ ਮਾਨ। ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ। ਚਾਕਰ ਲਗੇ ਚਾਕਰੀ ਨਾਲੇ ਗਰਭ ਵਾਸ। ਚਾਕਰ ਲਗੇ ਚਾਕਰੀ ਨਾਲੇ ਗਰਭ ਵਾਸ। ਗੱਲਾਂ ਕਰੇ ਘਣੇਰੀਆਂ, ਖਸਮ ਨ ਪਾਏ ਸਾਧ।
ਗੱਲਾਂ ਕਰੇ ਘਨੇਰੀਆਂ, ਖਸਮ ਨ ਪਾਏ ਸਾਧ, ਤਾਂ ਕਿਛ ਪਾਏ ਮਾਨ, ਤਾਂ ਕਿਛ ਪਾਏ ਮਾਨ। ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ, ਤਾਂ ਕਿਛ ਪਾਏ ਮਾਨ।
ਤਾਂ ਕਿਛ ਪਾਏ ਮਾਨ।
ਤਾਂ ਕਿਛ ਪਾਏ ਮਾਨ, ਤਾਂ ਕਿਛ ਪਾਏ
ਮਾਨ।
ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ।
ਸਾਡਾ ਜਦੋਂ ਵੀ ਨੈਸਲੇ ਇੰਪਲਾਈ ਯੂਨੀਅਨ ਦੀ ਨਾਲ ਧਾਰਮਿਕ ਕਮੇਟੀ ਹੋਂਦ 'ਚ ਆਈ ਹੋਈ ਆ, ਉਦੋਂ ਤੋਂ ਇਹ ਉਪਰਾਲਾ ਸ਼ੁਰੂ ਕੀਤਾ ਸੀਗਾ, ਜੋ ਕਿ ਹੁਣ ਮੇਰੇ ਹਿਸਾਬ ਨਾਲ ਹਰ ਇਲਾਕੇ ਦੇ ਵਿੱਚ ਹੀ ਪੂਰਾ ਪਾਪੂਲਰ ਸਾਡੀ ਛਬੀਲ ਹੋ ਗਈ ਆ। ਪਿਛਲੇ 2 ਸਾਲ ਤੋਂ ਅਸੀਂ ਨਾਲ ਬੂਟਿਆਂ ਦਾ ਵੀ ਕੀਤਾ, ਜਦੋਂ ਦਾ ਵਾਤਾਵਰਨ ਸੰਬੰਧੀ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਤੇ ਉਹਦੇ ਨਾਲ ਦੀ ਨਾਲ ਅਸੀਂ ਬੂਟੇ ਵੀ ਵੰਡਦੇ ਹਾਂ ਰਾਹਗੀਰ। ਸੁਨੇਹਾ ਇਹ ਹੈ ਜੀ, ਇਹ ਤਾਂ ਸ਼ਹੀਦਾਂ ਦੇ ਦਿਨ ਚੱਲ ਰਹੇ, ਉਹਨਾਂ ਨੂੰ ਸਮਰਪਿਤ ਹੁੰਦੀ ਸਾਡੀ ਛਬੀਲ, ਤਾਂ ਵੈਸੇ ਨਾਲ ਵਾਤਾਵਰਨ ਨੂੰ ਠੀਕ ਕਰਨ ਲਈ ਅਸੀਂ ਨਾਲ ਪੌਦਿਆਂ ਦਾ ਕੰਮ ਸ਼ੁਰੂ ਕੀਤਾ ਹੈ। ਨੈਸਲੇ ਤਾਂ ਵੈਸੇ ਵੀ ਤੁਹਾਨੂੰ ਪਤਾ ਇਲਾਕੇ ਦੇ ਵਿੱਚ ਵਾਤਾਵਰਨ ਸੰਬੰਧੀ ਕਾਫੀ ਅਸੀਂ ਉਪਰਾਲੇ ਸ਼ੁਰੂ ਕੀਤੇ ਹੋਏ ਆ। ਨਾਲ ਦੇ ਨਾਲ ਹੀ ਨੈਸਲੇ ਇੰਪਲਾਈ ਯੂਨੀਅਨ ਇੱਕ ਧਰਮ ਕਮੇਟੀ ਆ, ਉਹ ਸਾਰੇ ਰਲ ਮਿਲ ਕੇ ਉਹਨਾਂ ਨਾਲ ਸਹਿਯੋਗ ਕਰ ਰਹੇ ਆ। ਇਸ ਕਰਕੇ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਬੂਟੇ ਲਾਏ ਹੋਏ ਆ।
ਵਰਸ਼ਾ, ਮੈਂ ਨੈਸਲੇ 'ਚ ਫਾਈਨਾਂਸ ਹੈਗੀ ਹਾਂ ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਸਾਡਾ ਪਰਿਆਵਰਨ ਦਿਵਸ ਹੈ ਤੇ ਸਾਨੂੰ ਛਬੀਲ ਲਗਾਈ ਗਈ ਹੈ ਤੇ ਪੌਦੇ ਵੰਡੇ ਜਾ ਰਹੇ ਨੇ। ਇਸ ਤੋਂ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਇਹ ਸਾਰਿਆਂ ਨੂੰ ਪਤਾ ਲੱਗ ਰਿਹਾ ਕਿ ਨੈਸਲੇ ਵੱਲੋਂ ਕਿੰਨਾ ਪਰਿਆਵਰਨ ਦਾ ਧਿਆਨ ਰੱਖਿਆ ਜਾ ਰਿਹਾ ਹੈ ਤੇ ਸਾਨੂੰ ਬਹੁਤ ਖੁਸ਼ੀ ਹੈ ਇਹ ਪੌਦਾ ਸਾਨੂੰ ਮਿਲਿਆ। ਅਸੀਂ ਬਹੁਤ ਕੇਅਰ ਕਰਨੀ ਇਹਦੀ, ਜਿਵੇਂ ਪੌਦੇ ਦਾ ਨਾਮ ਮੋਰਿੰਗਾ ਹੈ ਤੇ ਇਹ ਬਹੁਤ ਵਧੀਆ ਆਕਸੀਜਨ ਲਈ ਹੈਗਾ ਤੇ ਮੈਨੂੰ ਬਹੁਤ ਖੁਸ਼ੀ ਇਸ ਚੀਜ਼ ਲਈ ਕਿ ਅਸੀਂ ਨੈਸਲੇ ਪਰਿਆਵਰਨ ਦਾ ਬਹੁਤ ਧਿਆਨ ਰੱਖਦੇ ਆ। ਸਾਨੂੰ ਇਸ ਚੀਜ਼ ਦੀ ਵੀ ਵਰਣਨਾ ਕਰਨੀ ਚਾਹੀਦੀ ਹੈ ਕਿ ਵੀ ਛੋਲਿਆਂ ਦਾ ਪ੍ਰਸ਼ਾਦ ਵੀ ਦਿੱਤਾ ਗਿਆ ਹੈ ਤੇ ਬਹੁਤ ਸੰਗਤ ਆ ਰਹੀ ਹੈ, ਪ੍ਰਸ਼ਾਦ ਲੈ ਰਹੀ ਹੈ ਤੇ ਸਾਨੂੰ ਬਹੁਤ ਖੁਸ਼ੀ ਹੈ ਤੇ ਅਸੀਂ ਇਹ ਚਾਹਾਂਗੇ ਕਿ ਨੈਸਲੇ ਹਰ ਸਾਲ ਇਹੀ ਚੀਜ਼ ਕਰਦਾ ਰਹੇ ਤੇ ਪਰਿਆਵਰਨ ਨੂੰ ਬਹੁਤ ਸਪੋਰਟ ਕਰੇ। 1000 ਤੋਂ ਵੱਧ ਪੌਦੇ ਹੈ ਜੋ ਵੰਡੇ ਜਾ ਰਹੇ ਹੈ ਤੇ ਇਹ ਚਲਦੀ ਪਈ ਹੈ ਸੇਵਾ ਸਾਡੇ ਵੱਲੋਂ। ਜ਼ਰੂਰ ਹੈ, ਮੈਂ ਪੌਦਾ ਲਿੱਤਾ ਹੈ ਤੇ ਮੈਂ ਤੁਹਾਨੂੰ ਅਗਲੇ ਸਾਲ ਦਿਖਾਉਂਗੀ ਕਿੰਨਾ ਵੱਡਾ ਹੋ ਗਿਆ। ਵਾਅਦਾ ਰਹੇਗਾ ਜੋ ਨੈਸਲੇ ਦਾ ਪੌਦਾ ਨੈਸਲੇ ਵਾਲੇ ਲੈ ਕੇ ਜਾ ਰਹੇ ਹੈ ਤੇ ਇਹਦੀ ਕੇਅਰ ਕੀਤੀ ਜਾਏਗੀ ਤੇ ਇਹਨੂੰ ਵਧਾਇਆ ਜਾਏਗਾ। ਸਮਾਜ ਨੂੰ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਪਾਣੀ ਦੀ ਬਿਲਕੁਲ ਵੀ ਵੇਸਟੇਜ ਨਾ ਕੀਤੀ ਜਾਏ, ਜਿੰਨਾ ਹੋ ਸਕਦਾ ਓਨੇ ਪੌਦੇ ਲਗਾਉਣ ਜਾਣ। ਜੋ ਪੌਦੇ ਤੁਹਾਡੇ ਘਰੇ ਹੈਗੇ ਹੈ ਉਹਦੀ ਕੇਅਰ ਕੀਤੀ ਜਾਏ, ਜੋ ਜੋ ਲੈ ਕੇ ਜਾ ਰਹੇ ਹੈ ਤੇ ਉਹਦੀ ਵੀ ਕੇਅਰ ਕੀਤੀ ਜਾਏ।
ਸਾਲ ਅਸੀਂ ਨੈਸਲੇ ਪਰਿਵਾਰ ਤਥਾ ਸਮੂਹ ਸੇਵਾਦਾਰ ਰਲ ਕੇ ਜੀ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਸੀਂ ਸਾਲਾਨਾ ਛਬੀਲ ਲਾਉਂਦੇ ਹਾਂ। ਸੋ ਵੱਧ ਚੜ੍ਹ ਕੇ ਜਿੰਨੇ ਵੀ ਅੰਦਰ ਸੇਵਾਦਾਰ ਵੀਰ ਆ, ਸਟਾਫ ਆ, ਅੰਦਰ ਜਿੰਨਾ ਵੀ ਨੈਸਲੇ ਦਾ ਸਮੂਹ HR department ਆ, ਸਾਰੇ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ ਤੇ ਸੇਵਾ ਕਰਦੇ ਆ। ਇਹ ਛੋਲਿਆਂ ਕਰਕੇ 2005 ਤੋਂ ਸਾਡੇ ਸਾਹਿਬ ਸਾਡੇ ਨਾਲ ਆ, ਇਹ ਛਬੀਲ ਲਗਾ ਰਹੇ ਆ। 3-4 ਸਾਲ ਤੋਂ ਚਾਰਜ ਸਾਡੇ ਕੋਲੇ ਆਇਆ। ਛੋਲਿਆਂ ਕਰਕੇ ਸਾਡੀ ਛਬੀਲ ਇੰਨੀ ਮਸ਼ਹੂਰ ਆ ਕਿ ਅਸੀਂ ਜੇ ਰਾਹਗੀਰਾਂ ਨੂੰ ਪੁੱਛਦੇ ਆ, ਜੈਤਵਾਲ ਤੋਂ, ਇਧਰੋਂ ਡਖਰੂ ਤੋਂ, ਡਰੋਲੀ ਤੋਂ ਸਪੈਸ਼ਲ ਰਾਹਗੀਰ ਚੱਲ ਕੇ ਆਉਂਦੇ ਆ ਛੋਲਿਆਂ ਦੀ ਛਬੀਲ ਕਰਕੇ। ਹਾਂਜੀ, ਚਲੋ ਛਬੀਲ ਅਸੀਂ ਇੱਕ ਸ਼ਾਂਤੀ ਦਾ ਪ੍ਰਤੀਕ ਕਰਕੇ ਸ਼ਹੀਦੀ ਦਿਹਾੜੇ ਚੱਲਦੇ ਹੁੰਦੇ ਆ ਜੀ, ਸ਼ਹੀਦੀ ਦਿਹਾੜੇ ਨੂੰ ਸਮਰਪਿਤ ਛਬੀਲ ਲਵਾਉਣੇ ਆ ਗੁਰੂ ਸਾਹਿਬ ਦਾ ਕਰਕੇ। ਸੁਨੇਹਾ ਇਹ ਹੈ ਜੀ, ਅਸੀਂ ਹਰੇਕ ਸਾਲ ਵਾਤਾਵਰਨ ਨੂੰ ਵੀ ਪ੍ਰੇਮ ਕਰਦੇ ਆ ਜੀ, ਨਾਲ ਦੀ ਨਾਲ ਸੋਚਿਆ ਸੀ ਵੀ 2 ਸਾਲ ਤੋਂ ਪ੍ਰੋਜੈਕਟ ਚਲਾਇਆ ਵੀ ਨਾਲ ਬੂਟਿਆਂ ਦੀ ਛਬੀਲ ਵੀ ਲਗਾਈਏ ਵੱਧ ਤੋਂ ਵੱਧ। ਹਾਂਜੀ, ਅੱਜ ਬੂਟੇ ਵੀ ਦਿੱਤੇ ਗਏ ਆ ਜੀ, ਪਿਛਲੇ ਸਾਲ ਵੀ ਦਿੱਤੇ ਸੀ।
ਕਿੰਨੇ ਕੁ ਬੂਟੇ ਵੰਡੇ ਜਾ ਰਹੇ?
ਅਸੀਂ ਘੱਟੋ ਘੱਟ 1000 1200 ਬੂਟਾ ਹਰ ਸਾਲ ਵੰਡਦੇ ਆ ਜੀ, ਜਿਹਦੇ ਵਿੱਚ ਇਸ ਸਾਲ ਅਸੀਂ ਨਿਵੇਕਲਾ ਕੁਛ ਕੀਤਾ ਏ। ਅਸੀਂ ਸੁਹੰਜਣੇ ਦਾ ਬੂਟਾ ਵੰਡਿਆ ਜੀ। ਸੁਹੰਜਣੇ ਦਾ ਬੂਟਾ ਵੰਡਿਆ, ਉਹਦੇ ਨਾਲ ਗੁਣ ਦਿੱਤੇ ਆ ਜੀ ਕਿ ਲਗਾਉਣਾ ਕਿੱਦਾਂ ਏ, ਕਿੱਦਾਂ ਇਹਦੀ ਪਰਵਰਿਸ਼ ਕਰਨੀ ਆ, ਕੀ ਇਹਦੇ ਫਾਇਦੇ ਆ। ਉਹ ਸਾਰਾ ਚਾਰਟ ਇੱਕ ਬੂਟੇ ਦੇ ਨਾਲ ਇੱਕ ਵਿਅਕਤੀ ਨੂੰ ਦਿੰਦੇ ਆ।
ਸਿੰਘ ਮਾਲਾ। ਅਸੀਂ ਹਰ ਸਾਲ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਛਬੀਲ ਲਾਉਂਦੇ ਆ। ਨਾਲ ਦੇ ਨਾਲ ਹੀ ਅਸੀਂ ਇੱਥੇ ਛੋਲਿਆਂ ਦਾ ਲੰਗਰ ਵੀ ਲਾਉਂਦੇ ਹਾਂ, ਜਿਹਦੇ ਨਾਲ ਸਾਡੀ ਛਬੀਲ ਨੇੜੇ ਤੇੜੇ ਇਲਾਕੇ ਦੇ ਵਿੱਚ ਬਹੁਤ ਮਸ਼ਹੂਰ ਹੈ। ਇਸ ਛਬੀਲ ਨੂੰ ਵਾਸਤੇ ਲੋਕੀ ਬਹੁਤ ਦੂਰੋਂ ਦੂਰੋਂ ਉਚੇਚੇ ਤੌਰ ਤੇ ਇਕੱਲੀ ਛਬੀਲ ਵਾਸਤੇ ਵੀ ਚੱਲ ਕੇ ਆਉਂਦੇ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਸ ਛਬੀਲ ਦੇ ਵਿੱਚ ਲੋਕਾਂ ਨੂੰ ਪ੍ਰੇਰਿਤ ਕੀਤਾ ਜਾਵੇ, ਲੋਕਾਂ ਨੂੰ ਚੰਗੇ ਰਾਹ ਵਾਸਤੇ, ਐਨਵਾਇਰਮੈਂਟ ਵਾਸਤੇ ਵੀ ਪ੍ਰੇਰਿਤ ਕੀਤਾ ਜਾਵੇ, ਜਿਹਦੇ ਲਈ ਅਸੀਂ ਹਰ ਸਾਲ ਪਿਛਲੇ 2-3 ਸਾਲ ਤੋਂ ਪ੍ਰੋਜੈਕਟ ਚਲਾ ਰਹੇ ਹਾਂ ਕਿ ਛਬੀਲ ਦੇ ਨਾਲ ਨਾਲ ਅਸੀਂ ਬੂਟੇ ਵੰਡਦੇ ਹਾਂ, ਜਿਨ੍ਹਾਂ ਨੂੰ ਅਸੀਂ ਬੂਟੇ ਵੰਡਦੇ ਹੋਏ ਨਾਲ ਦੀ ਨਾਲ ਹੀ ਹਰੇਕ ਸੱਜਣ ਤੋਂ ਪ੍ਰਣ ਲੈਂਦੇ ਹਾਂ ਵੀ ਜੋ ਅਸੀਂ ਬੂਟਾ ਵੰਡ ਰਹੇ ਹਾਂ, ਉਹ ਬੂਟੇ ਨੂੰ ਤੁਸੀਂ ਸਾਂਭਣਾ, ਪਾਲਣਾ, ਪੋਸ਼ਣਾ, ਵੱਡਾ ਕਰਨਾ ਹੈ। ਉਸ ਲੜੀ ਦੇ ਤਹਿਤ ਇਸ ਵਾਰ ਵੀ ਅਸੀਂ ਸੁਹੰਜਣੇ ਦੇ ਬੂਟੇ ਵੰਡ ਰਹੇ ਹਾਂ, ਜਿਹਦੇ ਨਾਲ ਨਾਲ ਅਸੀਂ ਇੱਕ ਸਪੈਸ਼ਲ ਚਾਰਟ ਤਿਆਰ ਕਰਵਾਇਆ ਹੈ, ਜਿਹਦੇ ਵਿੱਚ ਉਹ ਸਾਰੇ ਬੂਟੇ ਨੂੰ ਲਾਉਣ ਦੀ ਪ੍ਰਕਿਰਿਆ, ਉਹਨੂੰ ਕਿਵੇਂ ਸਾਂਭਣਾ ਹੈ, ਕਿੱਡਾ ਟੋਆ ਪੱਟਣਾ ਹੈ, ਕਿਵੇਂ ਉਹਦੀ ਪਾਲਣ ਪੋਸ਼ਣ ਕਰਨੀ, ਕਿੰਨੀ ਖਾਦ ਪਾਉਣੀ, ਕਿੰਨਾ ਪਾਣੀ ਪਾਉਣਾ, ਉਹ ਚਾਰਟ ਦੇ ਵਿੱਚ ਸਾਰਾ ਦਰਸਾਇਆ ਗਿਆ ਹੈ ਤਾਂ ਕਿ ਉਹ ਬੂਟਾ ਮਰੇ ਨਾ, ਉਹ ਵੱਡਾ ਹੋਵੇ, ਐਨਵਾਇਰਮੈਂਟ ਨੂੰ, ਆਪਾਂ ਨੂੰ, ਸਾਰੇ ਜਲ ਜੀਵ ਨੂੰ, ਆਪਣੇ ਮਾਨਵਤਾ ਦੇ ਲਈ ਆਪਾਂ ਨੂੰ ਰਾਖੀ ਹੋਵੇ, ਕਿਉਂਕਿ ਅੱਜ ਦੇ ਡੇਟ ਦੇ ਵਿੱਚ ਗਲੋਬਲ ਵਾਰਮਿੰਗ ਤੇ ਬਹੁਤ ਅਸਰ ਹੈ। ਛਬੀਲਾਂ ਵੈਸੇ ਵੀ ਬਹੁਤ ਲੱਗਦੀਆਂ, ਪਰ ਸਾਡਾ ਛਬੀਲ ਲੱਗਣ ਦੇ ਨਾਲ ਕੁਝ ਵੱਖਰਾ ਕਰਨ ਦਾ ਚੱਲਦਾ ਹਮੇਸ਼ਾ, ਅਸੀਂ ਬਾਕੀ ਨਾਲ ਛਬੀਲ ਨਾਲ ਵੱਖਰੀ ਚੱਲਦੀ ਹੈ। ਇਸ ਕਰਕੇ ਅਸੀਂ ਇੱਥੇ ਸੁਹੰਜਣੇ ਦੇ ਬੂਟੇ ਵੰਡ ਰਹੇ ਹਾਂ। ਅਸੀਂ ਹਰ ਸਾਲ ਟੀਚਾ ਰੱਖਦੇ ਹਾਂ। ਪਿਛਲੇ ਸਾਲ ਅਸੀਂ 800 ਬੂਟਾ ਵੰਡਿਆ ਸੀ। ਹਰ ਸਾਲ ਅਸੀਂ ਉਹ ਬੂਟੇ ਨੂੰ ਵਧਾਉਂਦੇ ਹਾਂ। ਇਸ ਸਾਲ ਅਸੀਂ 1200 ਬੂਟਾ ਵੰਡ ਰਹੇ ਹਾਂ। ਅਗਲੇ ਸਾਲ 1200 ਤੋਂ ਵਧਾ ਕੇ 1500, 2000 ਕੀਤਾ ਜਾਊਗਾ। ਇਸ ਲੜੀ ਦੇ ਤਹਿਤ ਇਹ ਬੂਟਿਆਂ ਨੂੰ ਵਧਾਇਆ ਜਾਊਗਾ। ਅਸੀਂ ਸਿਰਫ ਬੂਟੇ ਵੰਡਦੇ ਨਹੀਂ, ਸਾਂਭ ਸੰਭਾਲ ਵਾਸਤੇ ਅਸੀਂ ਜਿਹੜਾ ਵੀ ਬੰਦਾ, ਅਸੀਂ ਐ ਨਹੀਂ ਹਰ ਰਾਹਗੀਰ ਨੂੰ ਨਹੀਂ ਦਿੰਦੇ। ਅਸੀਂ ਜਿਹੜੇ ਸਾਡੇ ਨੈਸਲੇ EMPLOYEE union ਦੇ ਬੰਦੇ ਨੇ, ਜਿਹੜੇ ਵਾਤਾਵਰਨ ਪ੍ਰੇਰਿਤ ਨੇ, ਉਹਨਾਂ ਨੂੰ ਸਪੈਸ਼ਲ ਬੁਲਾ ਕੇ ਉਹਨਾਂ ਨੂੰ ਸਪੈਸ਼ਲ ਬੂਟੇ ਵੰਡੇ ਜਾਂਦੇ ਨੇ। ਨਾਲ ਹੀ ਉਹਨਾਂ ਤੋਂ ਇੱਕ ਪ੍ਰਣ ਵੀ ਲਿਆ ਜਾਂਦਾ ਹੈ ਕਿ ਜਿਹੜਾ ਬੂਟਾ ਅਸੀਂ ਲੈ ਰਹੇ ਹਾਂ, ਇਹਦੀ ਪਾਲਣ ਪੋਸ਼ਣ ਵੀ ਕਰਾਂਗੇ, ਪਾਲਣ ਪੋਸ਼ਣ ਜਵਾਕ ਵਾਂਗੂ ਕਰਾਂਗੇ। ਇੱਦਾਂ ਨਹੀਂ ਵੀ ਬੂਟਾ ਲਾਤਾ, ਛੱਡਤਾ ਤੇ ਉਹ 2 ਦਿਨਾਂ ਬਾਅਦ ਸੁੱਕ ਗਿਆ। ਅਸੀਂ ਉਹ ਪ੍ਰਣ ਲੈ ਕੇ ਉਹ ਬੰਦੇ ਤੋਂ ਉਸ ਤੋਂ ਬਾਅਦ ਅਸੀਂ ਚੈੱਕ ਵੀ ਕਰਦੇ ਹਾਂ ਕਈ ਬੰਦਿਆਂ ਨੂੰ ਵੀ ਚੈੱਕ ਕਰੀਏ ਵੀ ਜਿਹੜੇ ਤੁਸੀਂ ਬੂਟੇ ਲਾਏ ਨੇ, ਉਹ ਚੱਲ ਵੀ ਰਹੇ ਨੇ। ਇਸ ਤਰ੍ਹਾਂ ਦਾ ਉਪਰਾਲਾ ਬਹੁਤ ਸੰਸਥਾਵਾਂ ਕਰ ਵੀ ਰਹੀਆਂ ਨੇ, ਉਹਨਾਂ ਤੋਂ ਅਸੀਂ ਪ੍ਰੇਰਿਤ ਵੀ ਹੋਏ ਹਾਂ। ਅਸੀਂ ਉਹਨਾਂ ਤੋਂ ਪ੍ਰੇਰਿਤ ਹੋ ਕੇ ਹੀ ਇਹ ਉਪਰਾਲਾ ਚਾਲੂ ਕੀਤਾ। ਹੋ ਸਕਦਾ ਸਾਡੇ ਤੋਂ ਪ੍ਰੇਰਿਤ ਹੋ ਕੇ ਹੋਰ ਸੰਸਥਾਵਾਂ ਵੀ ਚਾਲੂ ਕਰ ਲੈਣਗੀਆਂ, ਪਰ ਅਸੀਂ ਚਾਹੁੰਦੇ ਹਾਂ ਵੀ ਹਰ ਜਿੰਨਾ ਵੀ ਮਨੁੱਖ ਹੈ, ਹਰ ਮਨੁੱਖ ਆਪਣੇ ਜੀਵਨ ਦੇ ਵਿੱਚ ਹਰ ਸਾਲ ਘੱਟ ਤੋਂ ਘੱਟ ਇੱਕ ਬੂਟਾ ਲਾਵੇ ਅਤੇ ਉਸ ਬੂਟੇ ਦੀ ਪਾਲਣ ਪੋਸ਼ਣ ਕਰੇ।